ਆਮ ਆਦਮੀ ਪਾਰਟੀ ਮੁਸੀਬਤਾਂ ਦੇ ਵਿੱਚ ਘਿਰਦੀ ਜਾ ਰਹੀ ਹੈ। ਹੁਣੇ-ਹੁਣੇ ਚੁਣੇ ਗਏ mla ਸੰਜੀਵ ਅਰੋੜਾ ਅਸਤੀਫਾ ਦੇ ਗਏ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਸੰਜੀਵ ਅਰੋੜਾ mla ਲੁਧਿਆਣਾ ਤੋਂ ਚੁਣੇ ਗਏ ਸੀ, ਜਿੱਥੇ ਸਰਕਾਰ ਨੇ ਪੂਰੀ ਢਿੱਲ ਲਾਈ ਸੀ। ਭਾਰਤ ਭੂਸ਼ਣ ਆਸ਼ੂ ਨੂੰ ਹਰਾ ਕੇ ਵਿਧਾਨ ਸਭਾ 'ਚ ਪਹੁੰਚੇ ਸੀ ਸੰਜੀਵ ਅਰੋੜਾ। ਮੁੱਖ ਮੰਤਰੀ ਸਮੇਤ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਆਮ ਆਦਮੀ ਪਾਰਟੀ ਦੀ ਦਿੱਲੀ ਦੀ ਤੇ punjab ਦੀ ਪੂਰੀ ਟੀਮ ਲੱਗੀ ਹੋਈ ਸੀ ਸੰਜੀਵ ਅਰੋੜਾ ਨੂੰ ਜਿਤਾਉਣ ਦੇ ਲਈ। ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਨੇ ਆਖਿਆ ਸੀ, ਇਲੈਕਸ਼ਨ ਜਿੱਤੀ ਨਹੀਂ ਗਈ, ਇਲੈਕਸ਼ਨ ਲੁੱਟੀ ਗਈ ਆ। ਕੀ ਕੁਝ ਹੋਰ ਹੋਇਆ, ਉਹ ਤੁਹਾਨੂੰ ਦੱਸਦੇ ਆ। punjab ਦੀ ਰਾਜਨੀਤੀ ਦੇ ਵਿੱਚ ਨਿਤ ਨਵਾਂ ਧਮਾਕਾ ਹੋ ਰਿਹਾ, ਕਿਉਂਕਿ ਕਿਤੇ ਆਮ ਆਦਮੀ ਪਾਰਟੀ ਦੇ ਬੰਦੇ ਪਾਰਟੀ ਨੂੰ ਛੱਡ ਰਹੇ ਆ, ਦੂਜੇ ਪਾਸੇ ਅਕਾਲੀ ਦਲ ਦੇ ਅਕਾਲੀ ਦਲ ਨੂੰ ਛੱਡ ਰਹੇ ਆ। ਵੋਟਾਂ ਦੇ ਵਿੱਚ 1.5 ਸਾਲ ਦਾ ਸਮਾਂ ਬਾਕੀ ਆ, ਪਰ ਰਾਜਨੀਤੀ ਪਾਰਟੀਆਂ ਦੇ ਵਿੱਚ ਜੋੜ ਤੋੜ ਦੀ ਜਿਹੜੀ ਗੱਲਬਾਤ ਆ ਉਹ ਹੋ ਰਹੀ ਆ। ਪਿਛਲੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਆਮ ਆਦਮੀ ਪਾਰਟੀ ਦੇ ਵਿੱਚ ਦੱਬੀ ਜ਼ਬਾਨ ਦੇ ਵਿੱਚ ਰੋਸ ਜਤਾ ਰਹੇ ਆ। ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਆ ਕਿ ਹੁਣ ਜਿਮਨੀ ਚੋਣਾਂ ਜਿੱਤਣ ਦੇ ਲਈ ਪਾਰਟੀ ਧੜਾ ਧੜ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰ ਰਹੀ ਹੈ, ਪਰ ਜਦੋਂ ਇਹਨਾਂ ਦਾ ਮੌਕਾ ਆਇਆ, ਇਹਨਾਂ ਨੇ ਛੱਡ ਜਾਣਾ, ਕਿਉਂਕਿ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਆ, ਉਹਨਾਂ ਨੇ ਕਾਂਗਰਸ ਅਤੇ ਅਕਾਲੀ ਦਲ ਦੇ ਖਿਲਾਫ ਲੜਾਈ ਲੜੀ, ਪਰ ਜਦੋਂ ਸਰਕਾਰ ਬਣ ਗਈ, ਫੇਰ ਹੁਣ ਸਰਕਾਰ ਵੱਡੇ ਵੱਡੇ ਹੋਰ ਲੀਡਰਾਂ ਨੂੰ ਆਪਣੀ ਪਾਰਟੀ ਦੇ ਵਿੱਚ ਰਲਾ ਰਹੀ ਆ। ਇਹ ਸਭ ਹੋਣ ਤੋਂ ਬਾਅਦ ਪਾਰਟੀ ਦੇ ਜਿਹੜੇ ਵੱਡੇ ਲੀਡਰ ਆ, ਉਹ ਚਿੰਤਾ ਦੇ ਵਿੱਚ ਡੁੱਬੇ ਹੋਏ ਆ ਕਿ ਪਾਰਟੀ ਕਿਸੇ ਨਾ ਕਿਸੇ ਤਰੀਕੇ ਇਸ ਜਿਹੜਾ ਵੱਡੀ ਬਗਾਵਤ ਹੋ ਰਹੀ ਹੈ ਵਲੰਟੀਅਰਸ ਦੇ ਵਿੱਚ, ਵੱਡੀ ਬਗਾਵਤ ਹੋ ਰਹੀ ਹੈ ਵਰਕਰਾਂ ਦੇ ਵਿੱਚ, ਉਸ ਨੂੰ ਕਿਸੇ ਨਾ ਕਿਸੇ ਤਰੀਕੇ ਸਾਂਭਿਆ ਜਾਵੇ। ਤੁਹਾਨੂੰ ਦੱਸ ਦਿੰਨੇ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਢਲੇ ਮੈਂਬਰ ਆ, ਉਹ ਹਰ ਵੇਲੇ ਇਹੋ ਹੀ ਅਲਾਪ ਰਹੇ ਆ ਕਿ ਪਾਰਟੀ ਦੇ ਵਿੱਚ ਦਿੱਲੀ ਵਾਲਿਆਂ ਦੀ ਚੱਲਦੀ ਆ, punjab ਇਕਾਈ ਦੀ ਬਿਲਕੁਲ ਵੀ ਸੁਣੀ ਨਹੀਂ ਜਾ ਰਹੀ। ਦਿੱਲੀ ਦੇ ਮਨੀਸ਼ ਸਿਸੋਦੀਆ ਦੇ, ਅਰਵਿੰਦ ਕੇਜਰੀਵਾਲ ਦੇ ਉੱਤੇ ਧੜਾ ਧੜ ਦੋਸ਼ ਲਾ ਰਹੇ ਆ ਪਾਰਟੀ ਦੇ ਜਿਹੜੇ ਪੱਕੇ ਵਲੰਟੀਅਰ ਸੀ, ਜਿਨ੍ਹਾਂ ਨੇ ਅਕਾਲੀ ਦਲ ਦੇ ਖਿਲਾਫ, ਕਾਂਗਰਸ ਦੇ ਖਿਲਾਫ ਲੜਾਈ ਲੜ ਕੇ ਪਾਰਟੀ ਨੂੰ ਸੱਤਾ ਤੱਕ ਪਹੁੰਚਾਇਆ। ਉੱਥੇ ਹੀ ਉਹ ਇਹ ਗੱਲ ਵੀ ਆਖ ਰਹੇ ਆ ਕਿ ਭਗਵੰਤ ਮਾਨ punjab ਦੀ ਇਕਾਈ ਦੀ ਗੱਲ ਸੁਣਨੀ ਚਾਹੁੰਦਾ, ਪਰ ਉਸ ਦੇ ਕੁਝ ਵੱਸ ਦੇ ਵਿੱਚ ਨਹੀਂ ਰਿਹਾ, ਕਿਉਂਕਿ ਜਿਵੇਂ ਹੀ ਪਾਰਲੀਮੈਂਟ ਚੋਣਾਂ ਲੰਘੀਆਂ, ਉਹਨਾਂ ਦੇ ਵਿੱਚ ਪਾਰਟੀ ਦੀ ਜਿਹੜਾ ਉਸਦੇ ਆਸ ਮੁਤਾਬਕ ਨਤੀਜੇ ਨਹੀਂ ਆਏ, ਉਸ ਤੋਂ ਬਾਅਦ ਭਗਵੰਤ ਮਾਨ ਦੀ ਜਿਹੜੀ ਪਕੜ ਆ, ਉਹ ਪਾਰਟੀ ਤੇ ਢਿੱਲੀ ਹੋ ਗਈ ਆ। ਦੂਜੇ ਪਾਸੇ ਦਿੱਲੀ ਤੋਂ ਹਾਰ ਕੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਦੀਪ ਪਾਠਕ ਵਰਗੇ ਵੱਡੇ ਲੀਡਰ ਹੁਣ ਵਿਹਲੇ ਆ ਤੇ ਉਹ ਸਾਰਾ ਆਪਣਾ ਧਿਆਨ punjab ਤੇ ਕੇਂਦਰਿਤ ਕਰ ਰਹੇ ਆ। ਦੂਜੇ ਪਾਸੇ ਵੇਖਿਆ ਜਾਵੇ, ਕਾਂਗਰਸ ਦੀ ਜਿਹੜੀ ਵਿਰੋਧੀ ਧਿਰ ਦੀ ਪਾਰਟੀ ਆ, ਉਹ ਦਿਨੋਂ ਦਿਨ ਉਹਨਾਂ ਦੀ ਮਕਬੂਲੀਅਤ ਵੱਧਦੀ ਜਾ ਰਹੀ ਹੈ। ਚਰਨਜੀਤ ਚੰਨੀ ਜਿਹੜੀਆਂ ਆਪਣੀਆਂ ਦੋਵੇਂ ਸੀਟਾਂ ਹਾਰ ਗਿਆ ਸੀ, ਉਸ ਨੂੰ ਹੁਣ ਲੋਕਾਂ ਦੇ ਵਿੱਚ ਫੇਰ ਪਸੰਦ ਕੀਤਾ ਜਾ ਰਿਹਾ। ਲੋਕਾਂ ਨੇ ਆਖਿਆ ਕਿ ਆਮ ਆਦਮੀ ਪਾਰਟੀ ਨੇ ਪਹਿਲਾਂ ਝੂਠ ਹੀ ਇੰਨੇ ਬੋਲਤੇ ਸੀ ਕਿ ਚਰਨਜੀਤ ਚੰਨੀ ਉਹਨਾਂ ਦੀ ਲਪੇਟ ਦੇ ਵਿੱਚ ਆ ਗਿਆ, ਪਰ ਸੰਜੀਵ ਅਰੋੜਾ ਜਿਹੜਾ ਹੁਣੇ-ਹੁਣੇ ਮੰਤਰੀ ਬਣਿਆ, ਪਹਿਲਾਂ mla ਬਣਿਆ, ਪਾਰਟੀ ਨੇ ਬੇਹਤਾਸ਼ਾ ਤਾਕਤਾਂ ਦੇ ਦਿੱਤੀਆਂ, ਸਾਰੇ ਲੁਧਿਆਣੇ ਦੇ mla ਤੋਂ ਵੱਧ ਤਾਕਤਾਂ। ਉਸ ਨੇ ਅਸਤੀਫਾ ਦਿੱਤਾ ਏ ਆਪਣੀ ਕੰਪਨੀ ਦੇ ਜਿਹੜੇ ਉਸ ਦੇ ਕੋਲੇ ਅਹੁਦੇ ਸੀ। ਸੰਜੀਵ ਅਰੋੜਾ ਨੇ ਆਖਿਆ ਕਿ ਹੁਣ ਉਹ ਸਿੱਖ ਲੋਕਾਂ ਦੀ ਸੇਵਾ ਕਰੇਗਾ, ਪੂਰੀ ਤਰ੍ਹਾਂ ਦੇ ਨਾਲ ਫੁੱਲ ਫਲੈਜ ਰਾਜਨੀਤੀ ਕਰੇਗਾ ਤੇ ਆਮ ਆਦਮੀ ਪਾਰਟੀ ਜੋ ਵੀ ਉਹਨਾਂ ਦੀਆਂ ਡਿਊਟੀਆਂ ਲਾਵੇਗੀ, ਉਹ ਸਾਰੀਆਂ ਡਿਊਟੀਆਂ ਸੰਜੀਵ ਅਰੋੜੇ ਨੇ ਆਖਿਆ ਕਿ ਉਹ ਨਿਭਾਵੇਗਾ। ਤੁਹਾਨੂੰ ਦੱਸ ਦਿੰਦੇ ਆ ਕਿ ਬਹੁਤ ਵੱਡੇ ਘਰਾਣੇ ਨਾਲ ਸੰਬੰਧਿਤ ਹੈ ਸੰਜੀਵ ਅਰੋੜਾ। ਪਹਿਲਾਂ ਰਾਜ ਸਭਾ ਮੈਂਬਰ ਸੀ ਤੇ ਹੁਣ ਵਿਧਾਨ